ਤੇ ਕੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਪਾਓ ਮੈਂਬਰ ਬਣਾਓ ਸੇ ਮੈਂਬਰ ਵੀ ਬਣੇ ਸਰਪੰਚ ਵੀ ਬਣੇ ਤੇ ਅੱਜ ਤੱਕ ਕਿਸੇ ਨੇ ਨਹੀਂ ਬਣਾਈ ਗੱਲੀ ਅਗਲੀ ਬਣਾਈ ਨਾ ਕਿਸੇ ਨੇ ਪਾਣੀ ਕੱਢਿਆ ਰੋਕਰ ਲਾ ਕੇ ਜਿਹੜੇ ਬਾਰਸ਼ ਆਂਦੀਆਂ ਨੇ ਤੇ ਲੋਕੀ ਵਿਚਾਰੇ ਰੋ ਰਹਾ ਕੇ ਤੇ ਅੰਦਰੀ ਵੜ ਜਾਂਦੇ ਨੇ ਆ ਜਦੋਂ ਮੀਂਹ ਆਂਦਾ ਤੇ ਸਾਰਾ ਇੱਧਰ ਨੂੰ ਪਾਣੀ ਇਹ ਬੇੜੇ ਆਣੀ ਸਾਰਾ ਥੱਲੇ ਪਾਣੀ ਲੱਗਦਾ ਨਹੀਂ ਕੋਈ ਬੰਦਾ ਦੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸਿਬਰ ਬਣ ਪਾ ਦਿਓ ਸਾਡੀਆਂ ਗਲੀਆਂ ਬਣਾ ਦਿਓ ਸਾਡੀ ਵੀ ਗੰਦ ਦੇ ਵਿੱਚੋਂ ਕੱਢ ਦਿਓ ਆਜ਼ਾਦ ਹੋਏ 8-10 ਸਾਲ ਕੇ ਹੋ ਗਏ ਨੇ ਪਰਦੇਸ਼ ਦੇ ਕਈ ਪਿੰਡਾਂ ਦੀ ਹਾਲਤ ਅੱਜ ਵੀ ਬਹੁਤ ਬਦਤਰ ਹੈ ਸਰਹੱਦੀ ਖੇਤਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਬਰਨਾਲਾ ਦੀ ਪੰਚਾਇਤ ਵੱਲੋਂ 1975 ਵਿੱਚ ਪਿੰਡ ਦੇ ਜ਼ਰੂਰਤਮੰਦ ਲੋਕਾਂ ਨੂੰ ਪੰਜ-ਪੰਜ ਮਰਲੇ ਦੇ ਪਲਾਟ ਮੁਹੱਈਆ ਕਰਵਾ ਕੇ ਕਲੋਨੀ ਕੱਟੀ ਗਈ ਸੀ ਤੇ ਉਸ ਵੇਲੇ ਦੱਸਦੇ ਹਾਂ ਇਹ 32 ਪਲਾਟ ਜਿਹੜੇ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੇ ਗਏ ਸਨ ਜਿਨ੍ਹਾਂ ਵਿੱਚੋਂ 22 ਪਰਿਵਾਰਾਂ ਨੇ ਇੱਥੇ ਮਕਾਨ ਬਣਵਾ ਕੇ ਰਹਿਣਾ ਵੀ ਸ਼ੁਰੂ ਕਰ ਦਿੱਤਾ ਹੈ ਪਰ 50 ਸਾਲ ਗੁਜ਼ਰਨ ਦੇ ਬਾਵਜੂਦ ਹਜੇ ਤੱਕ ਇਸ ਕਲੋਨੀ ਵਿੱਚ ਨਾੜਤਾ ਸਿਵਰੇ ਪਈ ਹੋਈ ਹੈ ਤਾਂ ਲੋਕ ਘਰਾਂ ਦੇ ਬਾਹਰ ਗਲੀ ਦੇ ਵਿੱਚ ਕੋਈ ਕੱਟ-ਕੱਟ ਕੇ ਗੰਦੇ ਪਾਣੀ ਦੀ ਨਿਕਾਸੀ ਕਰਦੇ ਨੇ ਤੇ ਜਦੋਂ ਟੋਏ ਭਰ ਜਾਂਦੇ ਨੇ ਤਾਂ ਬਾਲਟੀਆਂ ਦੇ ਨਾਲ ਉਸ ਵਿੱਚੋਂ ਪਾਣੀ ਕੱਢ ਕੇ ਖੇਤਾਂ ਦੇ ਵਿੱਚ ਛੁੱਟਦੇ ਨਜ਼ਰ ਆਉਂਦੇ ਨੇ ਤੇ ਬਰਸਾਤਾਂ ਦੇ ਦਿਨਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਬਰਸਾਤਾਂ ਦੇ ਦਿਨਾਂ ਵਿੱਚ ਇਸ ਇਲਾਕੇ ਦਾ ਬੁਰਾ ਹਾਲ ਹੋ ਜਾਂਦਾ ਹੈ ਬਿਜਲੀ ਦੀ ਵੀ ਸੁਚਾਰੂ ਹਵਸਤਾ ਜੇਕਰ ਗੱਲ ਕਰੀਏ ਤਾਂ ਬਿਲਕੁਲ ਵੀ ਨਹੀਂ ਹੈ ਤੇ ਤਾਰਾਂ ਵੀ ਜੜੀਆਂ ਨੇ ਬਿਜਲੀ ਦੀਆਂ ਉਹ ਨੀਂਂੀਆਂ ਪਈਆਂ ਨੇ ਤੇ ਲੋਕਾਂ ਵਿੱਚ ਹਰ ਵੇਲੇ ਬੱਚਿਆਂ ਦੀ ਬਿਮਾਰੀ ਦਾ ਡਰ ਬਣਿਆ ਰਿਹਾ ਹੈ ਜਦਕੀ ਇਲਾਕੇ ਦੀ ਹਾਲਤ ਦੇਖ ਕੇ ਉਹਨਾਂ ਦੇ ਰਿਸ਼ਤੇਦਾਰ ਵੀ ਉਹਨਾਂ ਦੇ ਘਰ ਵਿੱਚ ਆਉਣ ਤੋਂ ਡਰਦੇ। ਆਓ ਦੇਖ ਲੈਣੇ ਤਸਵੀਰਾਂ ਕਿੰਨੇ ਜ਼ਿਆਦਾ ਮਾੜੇ ਹਾਲਾਤ ਬਣੇ ਹੋਏ ਨੇ ਇਸ ਇਲਾਕੇ ਦੇ। ਕਿੰਨਾ ਸਾਲ ਹੋ ਗਿਆ ਸਾਨੂੰ ਇੱਥੇ ਰਹਿੰਦੇ ਆ। ਜਦੋਂ ਦੇ ਆਏਦੇ ਆ ਬੜਾ ਕਾ ਬੂਟੀ ਹੀ ਇੱਥੇ ਤੇ ਉਦੋਂ ਦੇ ਬੜੀ ਮੁਸ਼ਕਲਾਂ ਨੇ ਅੱਜ ਤੱਕ ਉਹ ਗਲੀ ਨਹੀਂ ਬਣੀ ਕੋਈ। ਨਾ ਪਾਣੀ ਦਾ ਨਖਾਸ ਨਿਕਲਿਆ, ਨਾ ਕੋਈ ਗਲੀ ਬਣੀ ਤੇ ਨਾ ਹੀ ਇੱਧਰ ਕੋਈ ਆਇਆ। ਜਦੋਂ ਹਰ ਵਾਰੀ ਇਲੈਕਸ਼ਨ ਹੁੰਦੇ ਨੇ ਤੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਪਾਓ। ਮੈਂਬਰ ਬਣਾਓ ਸੇ ਮੈਂਬਰ ਵੀ ਬਣੇ ਸਰਪੰਚ ਵੀ ਬਣੇ ਤੇ ਅੱਜ ਤੱਕ ਕਿਸੇ ਨੇ ਨਹੀਂ ਬਣਾਈ ਗਲੀ ਨਾ ਗਲੀ ਬਣਾਈ ਨਾ ਕਿਸੇ ਨੇ ਪਾਣੀ ਕੱਢਿਆ ਰੋਕਰ ਲਾ ਕੇ ਜਿਹੜੇ ਬਾਰਸ਼ ਆਂਦੀਆਂ ਨੇ ਤੇ ਲੋਕੀ ਵਿਚਾਰੇ ਰੋ ਰਹਾ ਕੇ ਤੇ ਅੰਦਰੀ ਵੜ ਜਾਂਦੇ ਨੇ ਕਿਸ ਦੀ ਬਾਹ ਟੁੱਟਦੀ ਤੇ ਕਿਸ ਦੀ ਲਾਤ ਟੁੱਟਦੀ ਤੇ ਕਦੇ ਝੂਲੇ ਟੁੱਟਦੇ ਜਦੋਂ ਦੀ ਕਲੋਨੀ ਬਣੀ ਆ ਪਤਾ ਲੱਗੇ 1975 ਦੀ ਕਲੋਨੀ ਬਣੀ ਆ ਉਦੋਂ ਦੀਆਂ ਗਲੀਆਂ ਕੱਚੀਆਂ ਹੀ ਆ ਹਾਂ ਕੱਚੀਆਂ ਹੀ ਆ ਕਦੀ ਨਹੀਂ ਬਣੀ ਸਟਾਰਟ ਦੇ ਵਿੱਚ ਪਿੱਛੋਂ ਤੱਕ ਬਣੀ ਆ ਉਹ ਪਿੱਛੇ ਇਟਾ ਲੱਗੀਆਂ ਨੇ ਪਿੱਛੋਂ ਤੱਕ ਬਣੀ ਆ ਅੱਗੇ ਬਿਲਕੁਲ ਕੋਈ ਨਹੀਂ ਬਣੀ ਹੁਣ ਅੱਗੇ ਵੀ ਘਰ ਬਣ ਗਏ ਨੇ ਹਾਇ ਸਿੱਧਾ ਇੱਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਆਗਾ ਕਦੀ ਪੰਚਾਇਤ ਅੱਗੇ ਮੰਗ ਨਹੀਂ ਰੱਖੀ ਹਰ ਵਾਰੀ ਰੱਖੀ ਦੀ ਆ ਜਦੋਂ ਪਿੰਡ ਦੇ ਵਿੱਚ ਸਰਪੰਚ ਬਣਦੇ ਨੇ ਹਰ ਵਾਰੀ ਕਹਿੰਦੇ ਉਹਨਾਂ ਨੂੰ ਵੀ ਸਾਡੀ ਤੁਸੀਂ ਗਲੀ ਬਣਾਓ ਹਾਂ ਤੁਸੀਂ ਸਾਨੂੰ ਬਣਾਓ ਅਸੀਂ ਤੁਹਾਨੂੰ ਗਲੀ ਬਣਾ ਕੇ ਦਿਆਂਗੇ ਉਹ ਜਿਸਲੇ ਬਣ ਜਾਂਦੇ ਨੇ ਫੇਰ ਬੱਸ ਫੇਰ ਪਿੱਛੇ ਹੋ ਜਾਂਦੇ ਨੇ ਮੁੜ ਕੇ ਇੱਧਰ ਕੋਈ ਆਂਦਾ ਨਹੀਂ ਅਦੇਖਿਆ ਔਰਤਾ ਲੱਗੀਆਂ ਸੀ ਟੋਇਆਂ ਚੋਂ ਪਾਣੀ ਕੱਢਣ ਕਿੰਨੀ ਵਾਰੀ ਦਿਹਾੜੀ ਦਾ ਕੁਝ ਕਰਨਾ ਪੈਂਦਾ ਦਿਹਾੜੀ ਦਾ 5-6 ਵਾਰੀ ਕੱਢਣਾ ਪੈਂਦਾ ਪਾਣੀ ਉਹ ਜਿਨ੍ਹਾਂ ਦੇ ਘਰ 10 ਮੈਂਬਰ ਆ ਤੇ 10 ਮੈਂਬਰਾਂ ਦੇ ਵਿੱਚ ਉਹਨਾਂ ਆਪੇ 5-7 ਵਾਰੀ ਪਾਣੀ ਕੱਢਣਾ ਤੇ ਜਿਨ੍ਹਾਂ ਦੇ ਵਿੱਚ 4 ਮੈਂਬਰ ਆ ਉਹਨਾਂ ਨੇ ਵੀ 5-6 ਵਾਰੀ ਕੱਢਣਾ ਪਾਣੀ ਤੇ ਜਦੋਂ ਮਾਰਿਂ ਬਾਰਿਸ਼ ਆਂਦੀ ਆ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ ਗੰਦਾ ਪਾਣੀ ਟੋਏ ਭਰ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ ਉਹ ਮੜਕੇ ਜਨਾਨੀਆਂ ਦਿਵਾਲੇ ਹੁੰਦੀਆਂ ਲੜਾਈ ਕਰਦੀਆਂ ਨੇ ਵੀ ਸਾਡੇ ਘਰਾਂ ਵਿੱਚ ਪਾਣੀ ਗੰਦਾ ਆ ਗਿਆ ਪਾਣੀ ਐ ਨਿਕਾਸੀ ਦਾ ਜਿਹੜਾ ਬਾਟੀਆਂ ਚ ਕੱਢਦੇ ਹੋ ਕਿੱਥੇ ਸੁੱਟਦੇ ਹੋ ਫਿਰ ਇਹ ਟੋਇਆਂ ਦੇ ਵਿੱਚੋਂ ਕੱਢ ਕੇ ਤੇ ਬਾਹਰ ਕਦੀ ਕਿਸੇ ਦਾ ਪਲਾਟ ਦੇ ਵਿੱਚ ਕਦੀ ਕਿਸੇ ਪੈਲੀ ਦੇ ਵਿੱਚ ਹੁਣ ਕੋਈ ਕੱਢਣ ਨਹੀਂ ਦਿੰਦਾ ਆਪਣੇ ਪਲਾਟ ਚ ਕੋਈ ਪਾਣੀ ਨਹੀਂ ਸੁੱਟਣ ਦਿੰਦਾ ਨਾ ਕੋਈ ਪੈਲੀ ਦੇ ਵਿੱਚ ਪਾਣੀ ਜਾਣ ਦਿੰਦਾ ਤੇ ਕਿੱਥੇ ਸੁੱਟੀਆਂ ਸਾਡੇ ਵਾਸਤੇ ਤਾਂ ਬਹੁਤ ਮੁਸ਼ਕਲ ਆ ਗਈ ਆ ਵੋਟਾਂ ਲੈ ਲੈਂਦੇ ਨੇ ਤੇ ਅੱਗੇ ਅੱਗੇ ਕੋਈ ਨਹੀਂ ਹੁੰਦਾ ਮੁਰਕਾ ਕੋਈ ਕੁਛ ਨਹੀਂ ਕੀ ਮੰਗਾ ਹੁਣ ਸਰਕਾਰ ਸਾਡੀ ਮੰਗੇ ਹੋਈ ਆ ਵੀ ਸਾਡਾ ਪਾਣੀ ਨਿਕਲੇ ਬਾਹਰ ਜਾਂਦਾ ਸਾਡੀਆਂ ਗਲੀਆਂ ਬੰਨ ਤੇ ਸਾਡੀ ਲਾਈਟ ਆ ਨਹੀਂ ਗਲੀ ਦੀ ਨਿਹਰ ਮਨੂੰ ਰਹਿੰਦਾ ਰਾਤ ਭਾਂ ਬੇਚਾ ਜੋਰ ਚੱਕ ਕੇ ਫਿਰਦੇ ਰਹਿਣ ਘਰਾਂ ਦੇ ਵਿੱਚ ਡਾਕੇ ਮਾਰਨ ਸੇ ਕਾਫੀ ਚਿਰ ਦਾ ਰਹਿ ਰਿਹਾ ਘਰ ਤੋਂ ਕਾੜੀ 40 50 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਤੇ ਇੱਥੇ ਦੱਬ ਘਾ ਬੂੜ ਬਣੇ ਜਾਨਵਰ ਬਹੁ ਸੀ ਤੇ ਮੈਂ ਵੀ ਇੱਥੇ ਆ ਕੇ ਡੇਰਾ ਲਾਇਆ ਉਦੇ ਬਾਅਦ ਮਹਾਰਾਜ ਜੀ ਇੱਥੇ ਕੋਈ ਬੱਤੀ ਦਾ ਬੰਦੋਬਸਤ ਨਹੀਂ ਜੇ ਬੱਤੀ ਹੋਈ ਆ ਤੇ ਪਾਣੀ ਦਾ ਕੋਈ ਬੰਦੋਬਸਤ ਨਹੀਂ ਜੇ ਪਾਣੀ ਹੋਇਆ ਤੇ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਿਆ ਸਾਡੇ ਮੀਂਹ ਪੈਂਦਾ ਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਨਾ ਹੀ ਗਾਂਹ ਜਾ ਸਕਦੇ ਨਾ ਪਛਾਹ ਹੋ ਸਕਦੇ ਆ ਗਲੀਆਂ ਦੇ ਵਿੱਚ ਖੱਜਲ ਖਰਾਬ ਹੋਣਿਆ ਤਿਲਕਨ ਹੋ ਜਾਂਦੀ ਆ ਪਾਣੀ ਸਾਰਾ ਹੀ ਸਾਡੇ ਬੂਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਕੇ ਇਹ ਫੇਰ ਸਾਡੇ ਟੋਏ ਭਰ ਜਾਂਦੇ ਆ ਤੇ ਜਨਾਨੀਆਂ ਫੇਰ ਆਪੇ ਵਿੱਚੋਂ ਲੜਦੀਆਂ ਨੇ ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸਿਵਰ ਬਣਵਾ ਦਿਓ ਸਾਡੀਆਂ ਗਲੀਆਂ ਬਣਾ ਦਿਓ ਸਾਡੀ ਵੀ ਗੰਦ ਦੇ ਵਿੱਚੋਂ ਕੱਢ ਦਿਓ ਕਿਸੇ ਸਰਕਾਰ ਨੇ ਵੀ ਨਹੀਂ ਸੁਣੀ ਬਹੁਤ ਦੀ ਸਰਕਾਰਾਂ ਆਈਆਂ ਜੀ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹ ਮੌਕਾ ਵੇਖ ਸਕਦੇ ਹੋ ਤੇ ਕੀ ਹਾਲਾਤ ਹੈ ਜਨਾਨੀਆਂ ਪਾਣੀ ਕੱਢ-ਕੱਢ ਕੇ ਤੇ ਬਾਹਰ ਛੁੱਟਣ ਡਈਆਂ ਕੋਈ ਕੇਹ ਪਲਾਟ ਚ ਛੁੱਟਦੀ ਪਈ ਆ ਕੋਈ ਕੇਹ ਪਲਾਟ ਚ ਛੁੱਟਦੀ ਪਈ ਆ ਸਾਡੇ ਘਰਾਂ ਨੂੰ ਟਰੈਲੀ ਮਿੱਟੀ ਦੀ ਚਾਹੀਏ ਉਹ ਉੱਥੇ ਲੰਘ ਸਕਦੀ ਉਹ ਟਰੈਲੀ ਬੱਤੀ ਦੀ ਤਾਰ ਨਾਲ ਲੰਘ ਲੱਗਦੀ ਆ ਤੇ ਜਦੋਂ ਵੀ ਇੱਥੇ ਵੋਟਾਂ ਮਾਰੇ ਆਂਦੇ ਆਂ ਹੀ ਦੱਸਣਿਆ ਤੇ ਕਹਿੰਦੇ ਜੀ ਹੋ ਜੇਗੀ ਉਹ ਅੱਜ ਤੱਕ 40 ਸਾਲ ਤੱਕ ਮਾਰੇ ਤਾਰ ਨਹੀਂ ਤਾਂ ਚ ਕੋਈ ਜੀ ਜਿੱਥੇ ਆ ਉੱਥੇ ਦੀ ਉੱਥੇ ਹੀ ਆ ਜੀ ਸੀਵਰੇਜ ਦੀ ਤੁਸੀਂ ਆਗੂਆਂ ਨੂੰ ਪੋਲੀਟਿਕਲ ਆਗੂਆਂ ਨੂੰ ਜਾਂ ਕਿਸੇ ਲੀਡਰ ਨੂੰ ਮਿਲ ਚੁਕੇ ਐਡਮਿਨ ਬਹੁਤ ਵਾਰੀ ਆਹੀ ਤਰਲੇ ਮਨਤਾ ਕੀਤੇ ਨੇ ਕਿ ਤੁਹਾਡੀ ਇਹ ਪੈ ਜਾਏਗੀ ਜੀ ਬਸ ਥੋੜਾ ਜਿਹਾ ਰੁਕ ਜਾਓ ਪੈ ਜਾਏਗੀ ਉਹ ਬਿਲਕੁਲ ਫਿਰ ਸਾਨੂੰ ਪੁੱਛਦਾ ਹੀ ਕੋਈ ਨਹੀਂ ਨਾ ਸਾਡੀ ਇਹ ਗਲੀ ਦੇ ਵਿੱਚ ਕੋਈ ਲੀਡਰਸ਼ਿਪ ਆਂਦਾ ਜੀ ਬਰਸਾਤ ਦੇ ਦਿਨਾਂ ਚ ਕੀ ਹਾਲ ਹੁੰਦਾ ਹੈ ਬਰਸਾਤ ਚ ਪਾਣੀ ਪਾਣੀ ਸਾਡੇ ਹੁੰਦਾ ਜੀ ਇਹ ਘਰਾਂ ਚ ਜਾਵਰਦ ਅੰਦਰਾ ਚ ਫਿਰ ਅਸੀਂ ਬਾਟੀਆਂ ਨਾਲ ਪਾਣੀ ਬਾਹਰ ਕੱਢਨੇ ਆ ਫਿਰ ਇੱਕ ਸਾਰਾ ਇੱਕ ਪਾਣੀ ਜਿਹੜਾ ਉਹ ਅਗਲੇ ਘਰ ਨੂੰ ਤਸੀਮ ਹੁੰਦਾ ਜੀ ਜਿੰਨਾ ਵੀ ਮਹੱਲੇ ਦਾ ਪਾਣੀ ਹੈ ਜੋ ਵੀ ਗੰਦਮਾ ਦਾ ਸਾਰਾ ਉਧਰ ਰੋੜ ਕੇ ਜਾਂਦਾ ਜੀ ਕੀ ਨਾਮ ਆਪਣਾ ਮੇਰਾ ਨਾਮ ਸਰੂਪ ਲਾਲ ਬਾਬਾ ਜੀ